ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਜੀ। ਵੀਡੀਓ ਕਰਦੇ ਹਾਂ ਸ਼ੁਰੂ। ਅੱਜ ਦੀ ਵੀਡੀਓ ਜੀ ਆਪਣੇ ਨਵੇਂ ਕੈਮਰੇ ਬਾਰੇ। ਆਪਾਂ ਲਿਆ ਜੀ ਨਵਾਂ ਕੈਮਰਾ ਤੇ ਅੱਜ ਤੁਹਾਨੂੰ ਉਹਦਾ ਹੀ ਉਹਨੂੰ ਅਨਬਾਕਸਿੰਗ ਕਰਦੇ ਹਾਂ ਤੇ ਤੁਹਾਨੂੰ ਥੋੜ੍ਹਾ ਬਹੁਤਾ ਕੈਮਰੇ ਬਾਰੇ ਦੱਸਦੇ ਹਾਂ ਜਿੰਨਾ ਕੁ ਮੈਨੂੰ ਪਤਾ ਜੀ। ਤੇ ਇਹ ਤੁਸੀਂ ਦੇਖ ਹੀ ਰਹੇ ਹੋਵੋਗੇ, ਇਹ ਹੈਗਾ ਕੋਸਕੋ ਤੋਂ ਲਿਆ, ਕੋਸਕੋ 'ਤੇ ਲੱਗਿਆ ਹੋਇਆ ਸੀਗਾ, ਸੋ ਆਪਾਂ ਇਹ ਲੈ ਲਿਆ। ਵੈਸੇ ਮੈਂ ਉੱਦਾਂ ਵੀ ਲੈਣਾ ਸੀ, ਮੈਂ ਵੇਟ ਕਰ ਰਿਹਾ ਸੀਗਾ ਹਜੇ ਵੀ ਚਲੋ ਲੈਂਦੇ ਹਾਂ, ਪਰ ਇਹ ਕਾਸਕੋ 'ਚ ਲੱਗ ਗਿਆ ਅਤੇ ਇਹ ਲੈ ਲਿਆ। ਹੁਣ ਇਹ ਸੇਲ 'ਤੇ ਤਾਂ ਨਹੀਂ ਲੱਗਿਆ ਹੋਇਆ ਸੀਗਾ ਕਾਸਕੋ 'ਚ, ਅਤੇ ਵੈਸੇ ਹੀ ਪ੍ਰਾਈਸ 'ਤੇ ਲੱਗਿਆ, ਥੋੜ੍ਹਾ ਬਹੁਤਾ ਸ਼ਾਇਦ ਫਰਕ ਆ ਨੋਰਮਲ ਪ੍ਰਾਈਸ 'ਤੇ ਕਾਸਕੋ ਦਾ। ਅਤੇ ਇਹ ਹੈਗਾ ਜੀ, ਹੁਣ ਆਪਾਂ ਇਹਨੂੰ ਕੱਢਦੇ ਹਾਂ। ਮੈਂ ਵੀ ਪਹਿਲੀ ਵਾਰੀ ਦੇਖਣਾ ਜਿਹੜਾ ਇਹ ਨਵਾਂ ਮਾਡਲ ਆਇਆ, ਵੈਸੇ ਕਦੇ ਦੇਖਿਆ ਨਹੀਂ। ਲਓ ਜੀ, ਆਪਾਂ ਇਹਨੂੰ ਕਰਦੇ ਹਾਂ, ਇਹਦੇ ਵਿੱਚੋਂ ਕੱਢਦੇ ਹਾਂ ਜੀ। ਇਹ ਹੈਗਾ DJI ਦਾ Osmo Pocket 3। ਇਹ ਇਹਨਾਂ ਦਾ ਲੇਟੈਸਟ ਕੈਮਰਾ, ਜਿਹੜਾ ਸਾਰਿਆਂ ਨਾਲੋਂ ਛੋਟਾ ਜਿਹਾ ਹੁੰਦਾ ਜੀ, ਐਡਾ ਕੁ ਹੁੰਦਾ ਗੱਠ ਕੁ ਦਾ, ਹੈ ਨਾ। ਸੋ ਇਹ ਮੈਂ ਲਿਆ ਕਿਉਂਕਿ ਮੈਨੂੰ ਥੋੜ੍ਹੀ ਜਿਹੀ ਜਦੋਂ ਵੀਡੀਓ ਬਣਾਉਂਦਾ ਜੀ ਬਾਹਰ ਜਾ ਕੇ ਅਤੇ ਉਹ ਕੈਮਰਾ ਫੜ ਕੇ ਸਾਰਿਆਂ ਸਾਹਮਣੇ ਜਾਣਾ ਔਖਾ ਲੱਗਦਾ, ਵੱਡਾ ਸਾਰਾ। ਸੋ ਇਸ ਲਈ ਮੈਂ ਛੋਟਾ ਜਿਹਾ ਕੈਮਰਾ ਲਿਆ ਅਤੇ ਹੁਣ ਇਹਦੇ ਨਾਲ ਟਰਾਈ ਕਰਾਂਗੇ ਵੀਡੀਓ ਬਣਾਉਣ ਦੀਆਂ। ਅਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਓਪਨ ਅਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ, ਕੈਮਰੇ ਬਾਰੇ ਦੱਸਦੇ ਹਾਂ ਸਾਰੇ, ਨਾਲੇ ਕੈਮਰਾ ਤੁਹਾਨੂੰ ਦਿਖਾਉਂਦਾ, ਨਾਲੇ ਮੈਂ ਆਪ ਦੇਖਦਾ। ਮੈਂ ਵੀ ਨਹੀਂ ਹਜੇ ਤੱਕ ਇਹ ਦੇਖਿਆ ਜੀ ਕਿਵੇਂ ਦਾ। ਕਈ ਵਾਰੀ ਵੱਡੇ ਨੂੰ ਕੰਮ ਦੇ ਜਾਂਦੇ ਆ। ਸੋ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਪਾੜ ਚੀਰ ਇਹਦੇ ਆ ਲਿਫਾਫਿਆਂ ਜਿਹਾਂ ਦੀ। ਇੱਦਾਂ ਦਾ ਹੋਣਾ ਜੀ ਇਹ ਕੈਮਰਾ। ਅਤੇ ਇਹ ਹੈਗਾ ਜੀ DJI ਵਾਲਿਆਂ ਦਾ, ਜਿਹੜੀ ਡਰੋਨ ਵਗੈਰਾ ਅਤੇ ਇਹ ਚੀਜ਼ਾਂ ਬਣਾਉਂਦੇ ਆ। ਇਹ ਕਾਸਕੋ 'ਤੇ I think $550 the bundle ਲੱਗਿਆ ਹੋਇਆ, ਇਕੱਲਾ ਕੈਮਰਾ ਨਹੀਂ। ਆਹ ਇਹਦੇ ਵਿੱਚੋਂ ਚੀਜ਼ਾਂ ਨਿਕਲੀਆਂ ਜੀ। ਹੁਣ ਆਪਾਂ ਡੱਬੇ ਨੂੰ ਕਰ ਦਈਏ ਸਾਈਡ 'ਤੇ। ਇੱਕ ਤਾਂ ਇਹਦੇ ਨਾਲ ਮੰਨ ਲਓ ਜਿਹੜਾ ਬੰਡਲ ਮਿਲਦਾ ਨਾ ਕਾਸਕੋ ਵਾਲਿਆਂ ਦਾ, ਉਹਦੇ ਨਾਲ ਇੱਕ 64 GB ਦਾ ਜਿਹੜਾ ਮੈਮਰੀ ਕਾਰਡ ਆ ਨਾ, ਇਹ ਮਿਲਿਆ।
ਇੱਕ ਆ ਬੈਟਰੀ ਹੈਂਡਲ, ਕਿਉਂਕਿ ਉਦੋਂ ਬਹੁਤ ਛੋਟਾ ਜਿਹਾ ਹੁੰਦਾ ਅਤੇ ਫੜਨ ਨੂੰ ਥੋੜ੍ਹਾ ਜਿਹਾ ਸ਼ਾਇਦ ਨਹੀਂ ਮੰਨ ਲਓ ਵੀ ਕਿਸੇ ਨੂੰ ਔਖਾ ਲੱਗਦਾ, ਉਹਦੇ ਲਈ ਇਹਨੂੰ ਵੱਡਾ ਕਰਨ ਦੇ ਲਈ ਇਹ ਬੈਟਰੀ ਉਹਦੇ ਥੱਲੇ ਹੈਂਡਲ ਜਿਹਾ ਲੱਗ ਜਾਂਦਾ, ਥੋੜ੍ਹਾ ਜਿਹਾ ਮੰਨ ਲਓ ਹੱਥ 'ਚ ਗ੍ਰਿਪ ਵਧੀਆ ਬਣ ਜਾਂਦੀ ਆ। ਅਤੇ ਆਹ ਤਾਂ ਵੈਸੇ ਹੀ ਮਾੜਾ ਮੋਟਾ ਸਮਾਨ ਆ ਜਿਹੜਾ, ਹੁਣ ਇਹਨਾਂ 'ਚ ਇਹ ਨਹੀਂ ਪਤਾ ਕੈਮਰਾ ਕਿਹੜੇ। ਅੱਛਾ, ਆਹ ਬੈਟਰੀ ਬੰਡਲ ਵਾਲਾ, ਓਕੇ, ਦੋ ਦਿੱਤੇ ਹੋਏ ਆ, ਨਹੀਂ ਸੋਰੀ, ਆਹ ਬੈਟਰੀ ਬੰਡਲ ਵਾਲਾ ਹੈਂਡਲ, ਬੈਟਰੀ ਹੈਂਡਲ ਆ, ਅਤੇ ਆਹ ਹੈਗਾ ਟਰਾਈਪੋਡ, ਓਸਮੋ ਮਿੰਨੀ ਟਰਾਈਪੋਡ। ਦੋ ਚੀਜ਼ਾਂ ਇਹ ਨਿਕਲੀਆਂ ਜੀ, ਇੱਕ ਨਿਕਲਿਆ ਆਹ ਮੈਮਰੀ ਕਾਰਡ। ਅਤੇ ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ ਜੀ, ਮੇਨ ਆਈਟਮ ਆ ਜਿਹੜੀ ਇਹਦੇ ਵਿੱਚ, ਮੇਨ ਕੈਮਰਾ। ਵਾਹਿਗੁਰੂ ਸੱਚੇ ਪਾਤਸ਼ਾਹ। ਇਹਦੀ ਟੋਟਲ ਪ੍ਰਾਈਸ ਸੀਗੀ ਜੀ $579 ਲੱਗਦਾ ਮੈਨੂੰ, ਇੰਨਾ ਕੁ ਸੀਗਾ ਹੈ ਨਾ, ਥੋੜ੍ਹਾ ਬਹੁਤਾ ਫਰਕ ਹੋਣਾ, ਕੋਈ ਇੰਨਾ ਹੈ ਨਹੀਂ। ਅਤੇ ਆਹ ਥੋੜ੍ਹੇ ਬਹੁਤੇ ਮੈਨੂੰ ਲੱਗਦਾ ਇਹਦੇ ਸਟਿੱਕਰ ਵਗੈਰਾ ਹੋਣਗੇ, ਆਹ ਮਾੜੀ ਮੋਟੀ ਜਾਣਕਾਰੀ ਲੈਣ ਦੇ ਲਈ। ਇਹ ਸਾਰੇ ਜਿਹੜੇ ਕਾਗਜ਼ ਕੂਗਜ਼ ਪੇਪਰ ਉੱਪਰ ਨਾਲ ਆਉਂਦੇ ਹੁੰਦੇ ਆ ਇਹਦੇ ਵਿੱਚ, ਇਹ ਤਾਂ ਇਹ 'ਚੋਂ ਨਿਕਲੀਆਂ, ਇਹਨੂੰ ਤਾਂ ਇਹਦੇ ਵਿੱਚ ਹੀ ਪਾ ਦਈਏ ਜੀ। ਅਤੇ ਹੁਣ ਪਹਿਲਾਂ ਆਹ ਖੋਲ੍ਹ ਕੇ ਦੇਖਦੇ ਹਾਂ, ਕੈਮਰੇ ਕੋਲੇ ਫੇਰ ਜਾਵਾਂਗੇ। ਇਹ ਹੋਣਾ ਉਹਦਾ ਬਾਕਸ, ਮੈਨੂੰ ਬਾਕਸ ਲੱਗਿਆ ਜੀ ਸ਼ਾਇਦ ਕਵਰ ਜਿਹਾ ਵੀ ਇੱਕ ਜਿਹਦੇ ਵਿੱਚ ਪੈਂਦਾ, ਪਰ ਉਹ ਨਹੀਂ ਹੈਗਾ, ਮੈਨੂੰ ਸ਼ਾਇਦ ਉਹ ਵੀ ਹੋਊਗਾ। ਆਹ ਤਾਂ ਆ ਗਈਆਂ ਜੀ ਤਾਰਾਂ ਤੂਰਾਂ ਜੀਆਂ ਨਾ। ਆਹ ਹੋਣਾ ਚਾਰਜਿੰਗ ਵਾਲਾ ਵੀ, ਖੁੱਲ੍ਹੇ ਤੋਂ ਪਤਾ ਲੱਗੂ ਨਾ ਕਾਹਦੇ ਕਾਹਦੇ ਵਾਲੀਆਂ। ਆਹ ਤਾਂ ਜਿਹੜਾ ਆਪਣਾ ਉਹ ਧਾਗਾ ਜਿਹਾ ਪਾਉਣ ਨੂੰ ਹੁੰਦਾ, ਪਾ ਕੇ ਗੁੱਟ ਦੇ ਵਿੱਚ ਫੜਨ ਦੇ ਲਈ, ਉਹ ਤਾਂ ਉਹ ਆ। ਆਹ ਚਾਰਜਿੰਗ ਵਾਲਾ ਹੋਣਾ ਮੇਬੀ, ਜਾਂ ਹੋਣਾ ਇਹ ਆਪਣਾ ਕੋਈ ਕਨੈਕਟ ਕਰਨ ਵਾਲਾ, ਕਿਉਂਕਿ ਮੈਂ ਕਦੇ ਯੂਜ਼ ਨਹੀਂ ਕੀਤਾ, ਮੈਂ ਪਹਿਲੀ ਵਾਰੀ ਹੀ ਕੈਮਰਾ ਇਹ ਮੰਨ ਲਓ ਲਿਆ ਅਤੇ ਪਹਿਲੀ ਵਾਰੀ ਹੀ ਦੇਖਿਆ ਹੈ ਨਾ। ਉੱਦਾਂ ਕਿਸੇ ਦੇ ਵੀਡੀਓ ਬਣਾਉਂਦੇ ਹੋਏ ਦੇਖਿਆ, ਪਰ ਆਪਦੇ ਹੱਥ 'ਚ ਫੜ ਕੇ ਮੈਂ ਪਹਿਲੀ ਵਾਰੀ ਦੇਖਿਆ ਇਹ ਕੈਮਰਾ। ਇਹ ਮੈਨੂੰ ਇਹਦਾ ਥੱਲੇ ਇਹ ਵੀ ਕੋਈ ਉਹਦੇ ਨਾਲ ਨਾ ਥੱਲੇ ਜੋੜਨ ਵਾਲਾ ਹੀ ਆ ਕੋਈ ਸੰਦ ਉਹਦਾ। ਅਤੇ ਹੁਣ ਆਪਾਂ ਖੋਲ੍ਹਦੇ ਹਾਂ ਜੀ ਕੈਮਰਾ। ਇਹ ਹੈ ਜੀ ਕੈਮਰਾ, ਲੈ ਕੇ ਜੀ ਰੱਬ ਦਾ ਨਾਂ, ਇਹਨੂੰ ਆਪਾਂ ਖੋਲ੍ਹਦੇ ਹਾਂ, ਕੱਢਦੇ ਹਾਂ ਇਹਦੇ 'ਚੋਂ। ਆਹ ਸੀਗਾ, ਮੈਨੂੰ ਇਹ ਲੱਗਿਆ ਵੀ ਸ਼ਾਇਦ ਇਹ ਨਹੀਂ ਹੈਗਾ, ਪਹਿਲਾਂ ਉਹ ਡੱਬੀ ਜਿਹੀ ਦੇਖ ਕੇ ਲੱਗੀ ਵੀ ਉਹਦੇ 'ਚ ਨਿਕਲੂ, ਫੇਰ ਲੱਗਿਆ ਨਹੀਂ ਹੈਗਾ, ਅਤੇ ਪਰ ਇੱਥੇ ਇਹਨਾਂ ਨੇ ਇਹ ਦਿੱਤਾ ਹੋਇਆ ਜੀ। ਆਹ ਜੀ ਕੈਮਰਾ, ਤੇ ਆਹ ਹੈਗਾ ਇਹਦਾ ਕਵਰ ਸਾਂਭ ਕੇ ਰੱਖਣ ਵਾਲਾ, ਠੀਕ ਹੈ ਜੀ। ਐਡਾ ਕੁ ਇਹ ਕੈਮਰਾ ਤੇ ਇਹਦੇ ਨਾਲ ਇਹ ਗਿੰਬਲ ਵਾਲਾ, ਮੰਨ ਲਓ ਇਹਦੇ ਵਿੱਚ ਗਿੰਬਲ ਵੀ ਲੱਗਿਆ ਵਾ ਨਾ, ਆਹ ਜਿਹੜਾ ਆਹ ਸੀ ਜਿਵੇਂ ਇਹਦੇ ਕੈਮਰਾ ਤੇ ਇਹਨੂੰ ਗਿੰਬਲ ਵੀ ਹੈਗਾ। ਤੇ ਆਹ ਜਿਹੜੀ ਹੈਗੀ ਆ, ਇਹ ਮੈਨੂੰ ਲੱਗਦਾ ਇਹਦੀ ਸ਼ਾਇਦ ਬੈਟਰੀ ਹੋਊਗੀ, ਇਹਨੂੰ ਇੱਥੇ ਪਾ ਕੇ ਬੈਟਰੀ ਆਪਾਂ ਉਹ ਕਰ, ਮੈਨੂੰ ਲੱਗਦਾ ਹੁੰਦੀ ਹੋਣੀ ਆ, ਮੈਨੂੰ ਪੱਕਾ ਨਹੀਂ ਪਤਾ, ਜਾਂ ਇਹ ਐਕਸਟਰਾ ਬੈਟਰੀ ਹੋਣੀ ਆ। ਤੇ ਆਹ ਹੈਗਾ ਟਰਾਈਪੋਡ, ਤੇ ਇਹ ਟਰਾਈਪੋਡ, ਹਾਂਜੀ, ਇਹ ਮੈਨੂੰ ਲੱਗਦਾ ਟਰਾਈਪੋਡ ਦੇ ਇਹ ਚੀਜ਼ਾਂ ਲਾਉਣ ਦੇ ਲਈ ਆ। ਜਿਵੇਂ ਜੇ ਹੁਣ ਇਹਦੇ ਨਾਲ ਆਪਾਂ ਟਰਾਈਪੋਡ ਲਾਉਣਾ, ਆਹ ਦੇਖੋ ਇਹ ਥੱਲੇ ਇਹਦੇ ਗਲੀ ਆ, ਇਹਨੂੰ ਆਪਾਂ ਇੱਥੇ ਲਾ ਕੇ ਥੱਲੇ ਇਹਨੂੰ ਆਪਾਂ ਇਹ ਟਰਾਈਪੋਡ ਇਹ ਤੇ ਐਂ ਕਸਿਆ ਜਾਣਾ ਜੀ। ਇਹ ਉਹਦੇ ਲਈ ਆ ਆਹ ਚੀਜ਼ ਮੈਨੂੰ ਲੱਗਦਾ। ਤੇ ਇੱਦਾਂ ਹੀ ਖੁੱਲ੍ਹਦੀ ਹੋਣੀ ਹੈ ਜੀ, ਮੈਂ ਧੱਕੇ ਜਿਹੇ ਨਾਲ ਹੀ ਐਂ ਖੋਲ੍ਹੀ, ਇੱਦਾਂ ਹੀ ਖੁੱਲ੍ਹਦੀ ਹੋਣੀ ਆ ਵੈਸੇ। ਤੇ ਇਹ ਹੈਗਾ ਜੀ ਆਪਣਾ ਕੈਮਰਾ। ਆਹ ਹੈਗੀ ਆ ਜੀ ਇਹਦੀ ਸਕਰੀਨ, ਇਹ ਹੈਗੀ ਜੀ ਕੈਮਰੇ ਦੀ ਸਕਰੀਨ। ਤੇ ਇਹਨੂੰ ਤੁਸੀਂ ਹੁਣ ਇਹਨੇ ਔਨ ਨਹੀਂ ਹੋਣਾ, ਹੋ ਗਿਆ ਜੀ, ਹੋ ਗਿਆ। ਆਹ ਲਓ, ਪਹਿਲਾਂ ਤੇ ਇਹਦੀ ਸੈਟਿੰਗ ਵਗੈਰਾ ਕਰਨ ਵਾਲੀ ਹੋਣੀ ਹੈ ਜੀ। ਤੇ ਜੇ ਤੁਸੀਂ ਇਹਨੂੰ ਐ ਸਿੱਧਾ ਬਣਾਉਣੀ ਆ ਤਾਂ ਆਹ ਸਕਰੀਨ ਜੇ ਤੁਹਾਨੂੰ ਛੋਟੀ ਲੱਗਦੀ ਆ ਤਾਂ ਇਹ ਘੁੰਮ ਜਾਂਦੀ ਆ ਇੱਦਾਂ। ਆਹ ਲਓ ਜੀ, ਇਹਨੂੰ ਤੁਸੀਂ ਇੱਦਾਂ ਬਸ ਐਂ ਫੜ ਕੇ ਹੌਲੀ ਛੋਟੇ ਜਿਹੇ ਨਾਲ ਕੈਮਰੇ ਨਾਲ ਤੁਸੀਂ ਇਹਦੀ ਵੀਡੀਓ ਬਣਾ ਸਕਦੇ ਹੋ। ਇਹ ਜ਼ਿਆਦਾਤਰ ਹੈਗਾ ਮੇਰੇ ਵਰਗੇ ਲਈ, ਜਿਹਨੂੰ ਥੋੜ੍ਹੀ ਸੰਗ ਜਿਹੀ ਆਉਂਦੀ ਆ ਬਣਾਉਣ ਦੇ ਲਈ ਵੀਡੀਓ ਵਗੈਰਾ, ਤੇ ਉਹਦੇ ਲਈ ਇਹ ਮੈਨੂੰ ਵਧੀਆ ਲੱਗਿਆ। ਤੇ ਬਾਕੀ ਹੁਣ ਪਤਾ ਨਹੀਂ ਹੈ ਨਾ, ਮੈਨੂੰ ਲੱਗਦਾ ਬੈਟਰੀ ਚਾਰਜ ਹੈ ਨਹੀਂ, ਇਸ ਲਈ ਬੰਦ ਹੋ ਗਿਆ ਜੀ। ਇਹ ਹੈ ਜੀ ਇੱਕ ਦੋ ਨਾ ਤਾਂ ਮੰਨ ਲਓ ਮੇਨ ਕੈਮਰਾ ਆ ਵੀ ਬੈਟਰੀ ਹੈਂਡਲ ਹੀ ਕੁਛ ਇੱਦਾਂ ਇਹਨੂੰ ਕਹਿੰਦੇ ਆ ਨਾ। ਤੇ ਆ ਇਹਦੇ ਨਾਲ ਨਿਕਲਿਆ ਇੱਕ ਇਕੱਲਾ ਆ ਜਿਹੜਾ ਉਹਦਾ ਕਵਰ, ਇਹ ਕੈਮਰੇ ਦਾ ਕਵਰ ਇਹ। ਆ ਹੈਗਾ ਟਰਾਈਪੋਡ, ਇਹਨੂੰ ਵੀ ਖੋਲ੍ਹ ਲੈਂਦੇ ਹਾਂ, ਦੇਖ ਲੈਂਦੇ ਹਾਂ ਖੋਲ੍ਹ ਕੇ। ਤੇ ਇਹ ਥੋੜ੍ਹੀਆਂ ਜਿਹੀਆਂ, ਚਲੋ ਇਹ ਤੋਂ ਖੋਲ੍ਹਣਾ ਕਾਹਨੂੰ ਆ, ਦੇਖਿਆ ਵੀ ਆ ਤੁਹਾਡਾ ਸਾਰਿਆਂ ਦਾ ਨਾ, ਮਤਲਬ ਪਤਾ ਹੀ ਆ। ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਜੇ ਇਹ ਚੀਜ਼ਾਂ ਕਰਨ ਲੱਗ ਜਾਂਦੇ ਆ ਨਾ। ਤੇ ਆ ਵੀ ਇਹ ਹੈਗਾ ਬੈਟਰੀ ਹੈਂਡਲ, ਇਹ ਉਹਨੂੰ ਵੱਡਾ ਕਰਨ ਦੇ ਲਈ। ਤੇ ਇਹਦੇ ਪਿੱਛੇ ਵੀ ਉਹ ਲੱਗ ਜਾਂਦਾ ਹੁਣ ਟਰਾਈਪੋਡ, ਉਹਦੇ ਲਈ, ਇਹਦੇ ਲਈ ਉਹ ਵੀ ਜਗ੍ਹਾ ਹੈਗੀ ਹੈ ਜੀ। ਤੇ ਆਹ ਹੈਗਾ 64 GB ਦਾ ਮੈਮਰੀ ਕਾਰਡ। ਤੇ ਹੁਣ ਆਪਾਂ ਜੀ ਤੁਹਾਨੂੰ ਇਹਦੇ ਜਿੰਨਾ ਕੁ ਪਤਾ ਲੱਗਦਾ, ਕਿਉਂਕਿ ਪਤਾ ਤਾਂ ਕੀ ਕੀ ਫੀਚਰ ਆ ਚਲਾ ਕੇ ਪਤਾ ਲੱਗੂ, ਪਰ ਜਿੰਨੇ ਕੁ ਇਹਤੇ ਲਿਖੇ ਆ ਉਹ ਤੁਹਾਨੂੰ ਦੱਸ ਦਿੰਦੇ ਆ।
ਆਹ ਹੈਗਾ ਜੀ, ਮੰਨ ਲਓ ਕੀ ਇਹ 4K ਇਹ 'ਤੇ ਵੀਡੀਓ ਬਣਾਉਂਦਾ, 4K 120 ਤੇ। Rotatable screen with oriental control, control ਵੀ ਉੱਦਾਂ ਹੀ ਹੋ ਜਾਂਦੇ ਆ। 3 ਐਕਸਿਸ ਹੈਗਾ ਗਿੰਬਲ ਇਹਦਾ। ਮਕੈਨੀਕਲ ਸਟੈਬਲਾਈਜੇਸ਼ਨ, ਸਟੈਬਲਾਈਜੇਸ਼ਨ ਥੋੜ੍ਹਾ ਜਿਹਾ ਕਹਿਣਾ ਔਖਾ ਲੱਗਦਾ, ਉਹ ਹੈਗਾ ਮੰਨ ਲਓ 3 ਐਕਸਿਸ ਗਿੰਬਲ ਹੈ ਜੀ। ਅਤੇ ਇਹ ਬੰਦੇ ਨੂੰ ਟਰੈਕ ਵੀ ਕਰਦਾ, ਐਕਟਿਵ ਟਰੈਕ। ਜੇ ਤੁਸੀਂ ਭੱਜੇ ਜਾਂਦੇ ਹੋ, ਸੈੱਟ ਕਰਦੇ ਹੋ, ਤੁਹਾਨੂੰ ਮੇਰੇ ਖਿਆਲ 'ਚ ਉਹ ਗਿੰਬਲ ਉੱਧਰ ਨੂੰ ਘੁੰਮ ਕੇ ਵੀ ਤੁਹਾਨੂੰ ਬੰਦੇ ਨੂੰ ਟਰੈਕ ਕਰੀ ਜਾਂਦਾ ਰਹਿੰਦਾ। ਫੁੱਲ ਪਿਕਸਲ ਫਾਸਟ ਫੋਕਸਿੰਗ, ਹਾਂਜੀ, ਇਹ ਫੁੱਲ ਪਿਕਸਲ ਫਾਸਟ, ਮੰਨ ਲਓ ਪੂਰੇ ਪਿਕਸਲ 'ਤੇ ਮੈਨੂੰ ਲੱਗਦਾ ਫਾਸਟ ਫੋਕਸ ਕਰਦਾ ਹੋਣਾ। D log M and 10 bits, ਮੰਨ ਲਓ ਇਹ ਮੈਨੂੰ ਨਹੀਂ ਪਤਾ ਜੀ, ਮੈਂ ਝੂਠ ਹੀ ਬੋਲੂੰ ਜੇ ਕੁਛ ਦੱਸੂਗਾ। ਸਟੀਰੀਓ ਰਿਕਾਰਡਿੰਗ ਵੀ, ਇਹਦੀ ਰਿਕਾਰਡਿੰਗ ਵੀ ਵਧੀਆ। ਤੁਸੀਂ ਮਾਈਕ ਯੂਜ਼ ਕਰਨਾ ਕਰ ਸਕਦੇ ਹੋ, ਪਰ ਰਿਕਾਰਡਿੰਗ ਵੀ ਵਧੀਆ। ਅਤੇ ਪੋਕਟ ਸਾਈਜ਼ ਦਾ। ਅਤੇ ਆਹ ਚੀਜ਼ਾਂ ਇਹਦੇ ਵਿੱਚੋਂ ਨਿਕਲੀਆਂ ਜਿਹੜੀਆਂ ਤੁਹਾਨੂੰ ਆਲਰੇਡੀ ਦਿਖਾਤੀਆਂ। ਓਸਮੋ ਪਾਕਟ 3 ਕੈਮਰਾ, ਉਹਦਾ ਕਵਰ ਆ, ਹੈਂਡਲ ਆ ਅਤੇ ਇੱਕ ਧਾਗਾ, ਮੰਨ ਲਓ ਜਿਹੜਾ ਉਹ ਤੁਹਾਨੂੰ ਦਿਖਾਇਆ ਸੀਗਾ ਧਾਗਾ ਜਿਹਾ। ਅਤੇ ਹਾਂਜੀ, ਆ ਵੀ ਉਹੀ ਰਿਸਟ ਸਟਰੈਪ ਜਿਹੜਾ ਧਾਗਾ ਜਿਹਾ, ਅਤੇ ਆ ਟਾਈਪ ਸੀ PD cable ਜਿਹੜੀ ਉਹ ਕੇਬਲ ਨੇ, ਅਤੇ ਨਾਲ ਮੈਨੂਅਲਸ ਨੇ, ਹੈ ਨਾ। ਅਤੇ ਮੈਨੂੰ ਲੱਗਦਾ ਇਹਦੇ ਵਿੱਚ ਮੇਬੀ ਇੱਕ ਧਾਗਾ ਹੋਰ ਹੋਵੇ ਜਿਹੜਾ ਉਹ ਹੈਂਡਲ ਆ, ਇਹਦੇ ਵਿੱਚ ਛੋਟਾ ਮੋਟਾ ਜਿਹਾ ਹੋਊਗਾ। ਅਤੇ ਇਹ ਇਹਦੇ ਵਿੱਚ ਚੀਜ਼ਾਂ ਨੇ। ਅਤੇ ਇੱਥੇ ਆਪਾਂ ਇਹਨਾਂ ਦੀਆਂ ਸਕੈਨ ਕਰਕੇ ਜਾਂ ਸਿੱਧਾ ਐਂਡਰੋਇਡ 'ਤੇ ਜਾਂ ਐਪਲ ਤੋਂ ਇਹਨਾਂ ਦੀਆਂ ਡਾਊਨਲੋਡ ਕਰ ਸਕਦੇ ਹਾਂ ਇਹਦੀਆਂ ਐਪਲੀਕੇਸ਼ਨਸ, ਅਤੇ ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਅਤੇ ਇਹ ਸੀਗੀ ਇੰਨੀ ਕੁ ਇਹਦੀ ਵੀਡੀਓ ਅੱਜ ਦੀ। ਅਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਇਹਦੀ ਕਲੈਰਿਟੀ ਵਗੈਰਾ ਕਿਵੇਂ ਵੀਡੀਓ ਬਣਾਉਂਦਾ ਸਾਰਾ ਕੁਛ ਉਹ ਵੀ ਦਿਖਾਵਾਂਗੇ, ਅਤੇ ਉਹਦੇ ਲਈ ਅਲੱਗ ਵੀਡੀਓ ਬਣਾਵਾਂਗੇ ਜੀ। ਅਤੇ ਤਦ ਤੱਕ ਲਈ ਆਪਾਂ ਫੇਰ ਮਿਲਾਂਗੇ ਉਹਦੇ ਲਈ ਅਗਲੀ ਵੀਡੀਓ 'ਚ। ਤਦ ਤੱਕ ਲਈ ਰੱਬ ਰਾਖਾ ਜੀ।